ਸਿਹਤ ਮੰਤਰੀ ਸਾਹਿਬ ਹੋਰਾਂ ਦੀ, ਉਹ ਕਈ ਵਾਰੀ ਜਦੋਂ ਬਿਆਨ ਦਿੰਦੇ ਆ ਨਾ ਤੇ ਇੰਨਾ ਟਣਕਵਾਂ ਜਿਹਾ ਬਿਆਨ ਦਿੰਦੇ ਆ, ਇਹੋ ਜਿਹੀ ਟਣਕਵੀਂ ਜਿਹੀ ਗੱਲ ਕਰਦੇ ਆ ਵੀ ਉਹ ਫਿਰ ਸਰਕਾਰ ਨੂੰ ਹੀ ਭਾਜੜਾਂ ਪੈ ਜਾਂਦੀਆਂ ਨੇ, ਸਰਕਾਰ ਨੂੰ ਹੀ ਔਖਾ ਜਿਹਾ ਲੱਗਣ ਲੱਗ ਜਾਂਦਾ ਵੀ ਕੀ ਕਹਿ ਗਿਆ ਸਾਹਿਬ। ਤੇ ਹੁਣ ਵੀ ਉਹਨਾਂ ਦੇ ਇੱਕ ਬਿਆਨ ਨੇ ਥੋੜ੍ਹਾ ਜਿਹਾ ਖੜਕਾ ਦੇ ਤੇ ਕੰਮ ਸਾਰਾ ਫਿਰ।
ਹੂੰ ਨਹੀਂ, ਮੈਨੂੰ ਲੱਗਦਾ ਕਿ ਮੰਤਰੀ ਇਦਾਂ ਦਾ ਹੀ ਹੋਣਾ ਚਾਹੀਦਾ, ਸੱਚ ਬੋਲੋ। ਜਿਵੇਂ ਉਹਨਾਂ ਨੇ ਕਿਹਾ ਕਿ ਮੈਂ ਨਸ਼ਾ ਮੁਕਤ ਹੋ ਗਿਆ ਜੀ, ਉਹਨਾਂ ਨੇ ਕਿਹਾ ਮੈਨੂੰ ਤੇ ਲੱਗਦਾ ਕੁਝ ਵੀ ਨਹੀਂ ਹੋਇਆ, ਕਿਉਂਕਿ ਜੇ ਨਸ਼ਾ ਮੁਕਤ ਇੰਨੇ ਪਿੰਡ ਹੋ ਗਏ ਨੇ ਤੇ ਸਾਡੇ ਕੋਲ ਡਾਟਾ ਵਧਣਾ ਚਾਹੀਦਾ ਸੀ।
ਹੂੰ ਹੂੰ
ਕਿੱਡਾ ਲੌਜੀਕਲੀ ਯਾਰ ਜਵਾਬ ਦਿੱਤਾ ਉਹਨਾਂ ਨੇ, ਸਿਹਤ ਮੰਤਰੀ ਨੇ, ਕਿ ਭਾਈ ਸਾਡੇ ਕੋਲ ਜਿਵੇਂ ਜਿਵੇਂ ਡਾਟਾ ਵਧੀ ਜਾਊਗਾ ਤੁਸੀਂ ਸਮਝ ਲੈਣਾ ਕਿ ਉਧਰੋਂ ਘਟੀ ਜਾਂਦਾ।
ਜੀ। ਹੂੰ ਬਿਲਕੁਲ, ਬਣਦਾ ਵੀ ਇਹੋ ਹੀ ਸੀ ਇੱਥੇ ਤਾਂ, ਇਹ ਤੋਂ ਬਿਨਾਂ ਤੇ ਗੋਲ ਮੋਲ ਹੀ ਕਰਨਾ ਸੀ।
ਬਹੁਤ ਵਧੀਆ ਗੱਲ ਹੈ ਯਾਰ, ਮੇਰੇ ਖਿਆਲ ਦੇ ਨਾਲ ਪੜ੍ਹੇ ਲਿਖੇ ਬੰਦੇ ਦਾ ਇੰਨਾ ਕੁ ਤੇ ਫਰਕ ਹੁੰਦਾ ਹੀ ਆ।
ਜੀ।
ਖੈਰ ਨਹੀਂ ਤੇ ਕਈ ਤੇ ਅੰਨੇ ਵਾਹ ਜਿੱਦਲ ਐਡੇ ਜਿੱਦਲ ਕਿ ਬਸ ਗੱਲਾਂ ਹੀ ਛੱਡ ਦਿਓ। ਫਿਰ ਉਹ ਜਿੱਦਲ ਤੋਂ ਗਾਂਹ ਇੱਕ ਤਗਮਾ ਹੋਰ ਜਿੱਤ ਲੈਂਦੇ ਢੀਠ ਦਾ, ਕਿ ਫਲਾਣਾ ਢੀਠ ਹੈ।
ਹੂੰ
ਤਾਂ ਖੈਰ ਦੇਖੋ, ਮੈਂ ਨਾ ਇੱਕ ਤੁਹਾਡੇ ਸਾਹਮਣੇ ਡਾਟਾ ਰੱਖਦਾ ਜਿਹੜਾ ਇਹਨਾਂ ਨੇ ਪੰਜਾਬੀ ਟ੍ਰਿਬਿਊਨ ਵਾਲਿਆਂ ਨੇ ਵੀ ਛਾਪਿਆ। ਇਹ ਡਾਕਟਰ ਬਲਬੀਰ ਹੋਰੀ ਆਪ ਹੀ ਦੱਸ ਰਹੇ ਸੀਗੇ ਕਿ ਬਈ ਪਿਛਲੇ ਤਿੰਨ ਸਾਲਾਂ ਦੇ ਦੌਰਾਨ ਸੂਬੇ 'ਚੋਂ ਪਨੀਰ ਦੇ ਤੇਈ ਸੌ ਚਾਲੀ ਸੈਂਪਲ ਲਏ ਗਏ, ਜਿਨ੍ਹਾਂ ਦੇ ਵਿੱਚੋਂ ਦਸ ਸੌ ਸਤਾਈ ਯਾਨੀ ਇੱਕ ਹਜ਼ਾਰ ਸਤਾਈ ਸੈਂਪਲ ਫੇਲ ਹੋਏ, ਤੇ ਇਹਨਾਂ ਦੇ ਵਿੱਚੋਂ ਇੱਕ ਸੌ ਛਿਆਹਠ ਸੈਂਪਲ ਇਸ ਤਰ੍ਹਾਂ ਦੇ ਸਨ ਜਿਹੜੇ ਸਿਹਤ ਵਾਸਤੇ ਅਤੀ ਖਤਰਨਾਕ ਆ।
ਹੂੰ ਵਰਤਣਯੋਗ ਹੀ ਨਹੀਂ ਸੀ ਜਿਹੜੇ,
ਠੀਕ ਹੈ ਜੀ। ਹੁਣ ਇਹਦਾ ਮਤਲਬ ਇਹ ਆ ਕਿ ਪਨੀਰ ਦੀ ਪਰਖ ਆਮ ਬੰਦਾ ਤੇ ਕਰ ਹੀ ਨਹੀਂ ਸਕਦਾ।
ਕਰ ਨਹੀਂ ਸਕਦਾ।
ਹੁਣ ਜੇ ਆਪਾਂ ਸੈਂਪਲਾਂ ਦੇ ਵਿੱਚੋਂ ਵੇਖੀਏ ਕਿ ਯਾਰ ਤੇਈ ਸੌ ਸੈਂਪਲ ਤੇ ਦਸ ਸੌ ਸਤਾਈ ਫੇਲ, ਇਹਦਾ ਮਤਲਬ ਕੀ ਆ ਕਿ ਜੇ ਆਪਾਂ ਤਿੰਨ ਹਜ਼ਾਰ ਮੰਨ ਲਈਏ ਤੇ ਦਸ, ਇਹਦੇ ਹਿਸਾਬ ਨਾਲ ਇੱਕ ਤਿਹਾਈ ਇਹਦਾ ਤਾਂ ਨਿਕਲਣ ਡਿਆ
ਹੂੰ ਪਰ ਇਹ ਤੇ ਅੱਧ ਦੇ ਨੇੜੇ ਹੀ ਪਹੁੰਚ ਗਿਆ ਇਸ ਹਿਸਾਬ ਨਾਲ ਤਾਂ।
ਆ। ਬਿਲਕੁਲ ਇੱਕ ਤਿਹਾਈ ਤੋਂ ਵੀ ਅੱਗੇ ਗਿਆ ਤੇ ਬਿਲਕੁਲ ਅੱਧ ਦੇ ਨੇੜੇ ਹੋ ਤੁਸੀਂ।
ਹੂੰ ਜੀ।
ਤਾਂ ਕੀ ਕਹੀਏ ਫਿਰ ਸਰ ਕਿ ਪੰਜਾਬੀਆਂ ਦੀ ਜ਼ਿੰਦਗੀ ਦੇ ਨਾਲ ਅਜਿਹਾ ਖਿਲਵਾੜ, ਔਰ ਇਹ ਅਜਿਹਾ ਖਿਲਵਾੜ ਕਿਉਂ ਹੋ ਰਿਹਾ, ਇਹਦਾ ਜਵਾਬ ਸਰਕਾਰ ਆਪ ਹੀ ਦੇ ਰਹੀ ਹੈ, ਇਸੇ ਡਾਟਾ 'ਚ ਹੀ ਆਪ ਦੇ ਰਹੀ ਹੈ।
ਹੂੰ ਹੂੰ
ਡਾਟਾ ਨੂੰ ਥੋੜਾ ਜਿਹਾ ਖੰਗਾਲੋਗੇ। ਇਹ ਕਹਿੰਦੇ ਆ ਅੱਗੇ ਜਾ ਕੇ ਇਸੇ ਡਾਟਾ ਤੇ ਆਪਾਂ ਆਉਨੇ ਆ ਕਿ ਬਈ ਹੁਣ ਤੱਕ ਸ਼ਾਇਦ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਡਾਟਾ ਦਿੱਤਾ ਹੈ ਕਿ ਇੱਕ ਸੌ ਤੇ ਛਿਆਲੀ ਮਾਮਲਿਆਂ ਦੇ ਵਿੱਚ
ਹੂੰ
ਛੇ ਮਹੀਨੇ ਤੱਕ ਦੀ ਜਿਹੜੀ ਕੈਦ ਤੇ ਜੁਰਮਾਨੇ ਦੀ ਸਜ਼ਾ ਹੋਈ ਆ। ਪਹਿਲੀ ਗੱਲ ਕਿ ਜੇ ਤੁਸੀਂ ਬੀ ਐਕਟ ਨੂੰ ਸੋਧ ਸਕਦੇ ਹੋ ਕਿ ਉਸ ਟਾਈਮ ਜਦੋਂ ਪੰਜ ਸੱਤ ਸੌ ਨੂੰ ਸ਼ਾਇਦ ਕਿੱਲਾ ਜ਼ਮੀਨ ਦਾ ਆ ਜਾਂਦਾ ਹੋਏਗਾ, ਉਦੋਂ ਪੰਜ ਸੌ ਜੁਰਮਾਨਾ ਸੀ ਤੇ ਹੁਣ ਥੋੜੀ ਪੰਜ ਸੌ ਲਾਵਾਂਗੇ, ਫਿਰ ਇਹਨੂੰ ਵੀ ਸੋਧੋ।
ਹੂੰ
ਛੇ ਮਹੀਨੇ ਕੈਦ ਕਿਹੜੀ ਹੁੰਦੀ ਆ?
ਛੇ ਮਹੀਨੇ ਤੇ ਬੰਦਾ ਅੰਦਰ ਹੀ ਨਹੀਂ ਜਾਂਦਾ।
ਤੁਸੀਂ ਕੀ ਪਤਾ ਕਿੰਨਿਆਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਹੋ।
ਬਿਲਕੁਲ, ਛੇ ਮਹੀਨੇ ਵਾਲੀ ਕੈਦ ਜੇ ਲੋਅਰ ਕੋਰਟ ਚੋਂ ਤੁਹਾਨੂੰ ਹੁੰਦੀ ਆ, ਖੜੇ ਪੈਰ ਜ਼ਮਾਨਤ ਹੋ ਜਾਂਦੀ ਹੈ।
ਹੂੰ।
ਸੈਸ਼ਨ ਕੋਰਟ 'ਚ ਕੀ ਬਣੇਗਾ ਪਤਾ ਨਹੀਂ। ਸੈਸ਼ਨ ਕੋਰਟ 'ਚੋਂ ਛੇ ਮਹੀਨੇ ਦੀ ਹੋ ਗਈ ਤਾਂ ਮਹੀਨਾ ਕੁ ਕੱਟੋਗੇ ਤਦ ਹਾਈ ਕੋਰਟ 'ਚੋਂ ਜ਼ਮਾਨਤ ਮਿਲ ਜਾਏਗੀ।
ਜੀ।
ਇਹਦਾ ਮਤਲਬ ਆ ਕਿ ਬਹੁਤ ਜ਼ਿਆਦਾ ਜ਼ਿੰਦਗੀਆਂ ਨੂੰ ਤਬਾਹ ਕਰਨ ਵਾਲਿਆਂ ਵਾਸਤੇ ਸਜ਼ਾ ਜਿਹੜੀ ਆ ਉਹ ਬਿਲਕੁਲ ਥੋੜੀ ਆ।
ਹੂੰ। ਜੀ।
ਤਾਂ ਗੱਲ ਤੇ ਇਹ ਹੁੰਦੀ ਨਾ ਕਿ ਉਹ ਰਾਹਤ ਇੰਦੌਰੀ ਨੇ ਵੀ ਕਿਹਾ ਸੀਗਾ ਨਾ ਕਿ ਅਸਲੀ ਗੁਨਾਹਗਾਰ ਤੇ ਉਹ ਹੁੰਦੇ ਆ ਜਿਹੜੇ ਬਗੈਰ ਦਿੱਤੇ ਤੋਂ ਸਜ਼ਾ ਛੱਡ ਛੱਡ ਦਿੰਦੇ ਆ ਮੁਜਰਮਾਂ ਨੂੰ।
ਹੂੰ। ਜੀ। ਹੂੰ ਹੂੰ।
ਅਸਲੀ ਅਸਲੀ ਮੁਜਰਮ ਤਾਂ ਉਹ ਹੁੰਦੇ ਆ।
ਬਿਲਕੁਲ।
ਤਾਂ ਸਰ ਅਸਲੀ ਮੁਜਰਮ ਫਿਰ ਕੌਣ ਹੋਇਆ? ਤੇ ਤੁਹਾਡੀ ਸਰਕਾਰ ਜਿਹੜੀ ਆ, ਤਿੰਨ ਸਾਲ ਤੇ ਤੁਹਾਡੇ ਹੀ ਹੋ ਗਏ ਨਾ ਸਰ। ਇੰਨੇ ਜ਼ਿਆਦਾ ਸੈਂਪਲ ਲਏ ਤੁਸੀਂ, ਕੱਲੇ ਪਨੀਰ ਦੇ ਹੀ ਤੁਸੀਂ ਤੇ ਤਿੰਨ ਹਜ਼ਾਰ ਦੇ ਕਰੀਬ ਲਈ ਬੈਠੇ ਹੋ।
ਹੂੰ।
ਤਾਂ ਸੂਬੇ ਦੇ ਵਿੱਚੋਂ ਟੋਟਲ ਜਿਹੜੇ ਲਏ ਨੇ ਤੁਸੀਂ ਸੈਂਪਲ, ਉਹਨਾਂ ਚੋਂ ਝੁੱਗੇ ਚੋਂ ਸਜ਼ਾ ਹੀ ਤੁਸੀਂ ਇੱਕ ਸੌ ਛਿਆਲੀ ਨੂੰ ਕਰਵਾ ਪਾ ਰਹੇ ਹੋ। ਤਾਂ ਇਹਦਾ ਮਤਲਬ ਇਹ ਆ ਕਿ ਇਹ ਜਿਹੜਾ ਪੰਜਾਬ ਆ, ਇਹ ਤੇ ਮਿਲਾਵਟਖੋਰਾਂ ਵਾਸਤੇ ਬਣ ਗਿਆ ਸਵਰਗ, ਕਿ ਉੱਥੇ ਬਾਈ ਕੋਈ ਕੁਝ ਨਹੀਂ ਹੁੰਦਾ।
ਜੀ। ਹੂੰ।
ਪਹਿਲੀ ਗੱਲ ਇਹ ਲੈ ਦੇ ਕੇ ਸੈਂਪਲ ਮੌਕੇ ਤੇ ਨਿਬੇੜ ਦਿਓ, ਤੇ ਜੇ ਮਾਮਲਾ ਬਣ ਵੀ ਗਿਆ ਉੱਥੇ ਸਜ਼ਾ ਹੀ ਨਹੀਂ ਹੁੰਦੀ। ਤਾਂ ਹੀ ਤੇ ਇੱਥੋਂ ਖੋਆ ਫੜਿਆ ਗਿਆ ਜੀ, ਇੱਥੋਂ ਮਾਵਾ ਫੜਿਆ ਗਿਆ ਜੀ, ਇੱਥੋਂ ਆਹ ਫੜਿਆ ਗਿਆ। ਮਤਲਬ ਕਿ ਇਹ ਤੇ ਸਵਰਗ ਬਣਾਤਾ ਤੁਸੀਂ ਮਿਲਾਵਟਖੋਰਾਂ ਵਾਸਤੇ।
ਇਹ ਵੀ ਇੱਕ ਵਾਰੀ ਫਾਰਮੈਲਿਟੀ ਜਿਹੀ ਹੁੰਦੀ ਹੈ, ਕੋਈ ਤਿਉਹਾਰਾਂ ਦੇ ਨੇੜੇ ਆ ਕੇ ਖਬਰਾਂ ਜਿਹੀਆਂ ਆਉਂਦੀਆਂ, ਮੁੜ ਕੇ ਬਸ ਚੱਲੀ ਜਾਂਦਾ ਸਾਰਾ ਸਾਲ ਕੰਮ ਫੇਰ।
ਬਿਲਕੁਲ ਜੀ, ਇਹਦੇ ਤੇ ਇੱਕ ਤੇ ਕਾਨੂੰਨ ਸਖਤ ਹੋਣਾ ਚਾਹੀਦਾ, ਇੱਕ ਮਾਹਰਾਂ ਦੀ ਕਮੇਟੀ ਬਣਾਓ ਇਹਦੇ ਤੇ, ਠੀਕ ਹੈ ਨਾ ਜੀ, ਬਈ ਆਉਣ ਵਾਲੇ ਸਮੇਂ ਲਈ ਅਸੀਂ ਜੋ ਪੀੜ੍ਹੀਆਂ ਵਾਸਤੇ ਕਿ ਪੂਰਾ ਸ਼ੁੱਧ ਦੁੱਧ, ਘਿਓ, ਦਹੀਂ, ਲੱਸੀ, ਪਨੀਰ ਕਿਵੇਂ ਅਸੀਂ ਪੈਦਾ ਕਰੀਏ।
ਹੂੰ। ਹੂੰ। ਜੀ। ਹੂੰ। ਜੀ।
ਸਾਡੇ ਕੋਲ ਮਾਹਰ ਬਹੁਤ ਬੈਠੇ ਆ, ਠੀਕ ਹੈ ਨਾ ਜੀ, ਤਾਂ ਉਹਨਾਂ ਦੀ ਸਲਾਹ ਲਓ ਜੀ, ਮਿਲਾਵਟ ਨੂੰ ਕਿਵੇਂ ਰੋਕਿਆ ਜਾ ਸਕਦਾ।
ਬਿਲਕੁਲ ਬਿਲਕੁਲ। ਹੂੰ। ਹੂੰ।
ਇਹ ਬੜਾ ਗੰਭੀਰ ਮੁੱਦਾ ਔਰ ਇਹਦੇ ਤੇ ਹਾਈ ਕੋਰਟ, ਸੁਪਰੀਮ ਕੋਰਟ ਸਾਰੇ ਹੀ ਚਿੰਤਤ ਨੇ।
ਜੀ, ਪਰ ਕੋਈ ਐਕਸ਼ਨ ਵੀ ਹੋਣਾ ਚਾਹੀਦਾ ਹੈ, ਕੋਈ ਇਹਦਾ ਐਕਚੁਅਲ ਦੇ ਵਿੱਚ ਹੋਣਾ ਵੀ ਚਾਹੀਦਾ ਹੈ।
ਹਾਂਜੀ, ਉਹ ਸਰ ਇੱਥੇ ਇੰਡੀਆ 'ਚ ਕੋਈ ਨਹੀਂ ਜੇ ਪੁੱਛਦਾ।
ਹੂੰ।
ਇੱਥੇ ਸਰਸੋਂ ਕੇ ਤੇਲ ਦੇ ਨਾਮ ਤੇ ਤੁਸੀਂ ਆ ਜਿਹੜਾ ਕਹਿੰਦੇ ਕੱਚੀ ਘਾਨੀ ਕਾ ਤੇਲ, ਸਰ ਇਹਨੂੰ ਤੁਸੀਂ ਇਦਾਂ ਕਰਿਓ, ਕੱਚੀ ਘਾਨੀ ਕਾ ਪਿਓਰ ਤੇਲ, ਇਨ ਇਹਦੇ ਇਨਗਰੀਡੀਐਂਟ ਪੜਿਓ ਗੌਰ ਦੇ ਨਾਲ, ਉਹਦੇ ਤੇ ਉੱਤੇ ਲਿਖਿਆ ਹੁੰਦਾ ਕਿ ਸਰੋਂ ਦਾ ਤੇਲ ਹੈ ਹੀ ਇੰਨੇ ਪਰਸੈਂਟ ਆ, ਖੇ ਦੀ ਮਿੱਟੀ।
ਆਹੋ। ਹੂੰ। ਬਿਲਕੁਲ, ਉਹ 'ਚ ਪਰਸੈਂਟੇਜ ਹੁੰਦਾ ਹੈ। ਕੱਚੀ ਘਾਣੀ ਆਪਾਂ ਕਾਸ ਨੂੰ ਕਹਿੰਦੇ ਆ, ਮਤਲਬ ਜਮਾਂ ਹੀ ਕੱਚੀ ਘਾਣੀ ਹੁੰਦੀ ਆ ਉਹ ਤਾਂ ਫਿਰ।
ਉਹ ਐਵੇਂ ਬਸ ਆਹ ਇਹ ਕਹਾਣੀ ਕੱਚੀ ਹੋਈ ਪਈ ਆ ਸਾਡੇ ਮਤਲਬ ਕਿ ਸਿਸਟਮ ਦੀ ਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਪਰਮਜੀਤ ਜੀ। ਅ, ਅਸੀਂ ਕਦੇ ਨਹੀਂ ਕਿਹਾ ਕਿ ਮੈਸੇਜ ਛੋਟਾ ਲਿਖੋ, ਲੰਬਾ ਲਿਖੋ ਮੈਸੇਜ, ਕੋਈ ਗੱਲ ਨਹੀਂ, ਪਰ ਖਬਰ ਦੇ ਨਾਲ ਜੁੜਿਆ ਲਿਖ ਦਿਓ, ਫਿਰ ਅਸੀਂ ਜ਼ਰੂਰ ਪੜ੍ਹ ਲੈਂਦੇ ਹਾਂ। ਤੇ ਕਈ ਵਾਰੀ ਵੈਸੇ ਹੁਣ ਦੇਖੋ ਕਮੈਂਟ ਕਾਫੀ ਸਾਰੇ ਹੁੰਦੇ ਨੇ।